ਮੇਰੀ ਗੱਲ ਸੁਣ ਕੋਈ ਗੱਲ ਨਹੀਂ ਕਰੈ ਗਾ ਨਹਿਰੀ ਭਾਈਓ ਮੈਂ ਨਾ ਕਹਾਂਗਾ ਨਾ ਕਹਾਂਗਾ ਇਹ ਜਾਨੇ ਮੇਰੀ ਪਾਪੀਆਂ ਦੋ ਪੈਣਾ ਟ੍ਰੈਲੀ ਟਰੈਕਟਰ ਵਾਲਿਆਂ ਨੇ ਜੋ ਕੀ ਉਹ ਆਪਣੇ ਘਰੋਂ ਜਾ ਰਹੇ ਸੀਗੇ ਕਰੋ ਜਾ ਰਹੇ ਸੀ ਇੱਕ ਮਿੰਟ ਇੱਕ ਮਿੰਟ ਹਾਂਜੀ ਆਂਟੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ ਮੇਰਾ ਨਾਮ ਰਾਣੀ ਕੌਰ ਜੇ ਸਰ ਜੀ ਸਾਡਾ ਬੋ ਨਿਆ ਕੋਈ ਜੇ ਸਾਡਾ ਇਨਸਾਫ ਕਰੋ ਬਹੁਤ ਔਖਾ ਹੋਇਆ ਐਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਜੀ ਉਹ 1 ਤਰੀਕ ਵਾਲੇ ਦਿਨ ਹੋਇਆ ਜੇ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਭਤੀਜੀ ਦੀ ਅੱਛਾ ਪਹਿਲੇ ਕਿਰੀ ਮੌਤ ਹੋਈ ਮੇਰੀ ਭਤੀਜੀ ਦੀ ਡੈਥ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਹੈ ਉਮਰ ਹੈਗੀ 13 ਸਾਲ ਤੇ ਹੁਣ ਕਿੰਨੇ ਡੈਥ ਹੋਈ ਜੇ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਬੁਬਾਰੇ ਉਹਨਾਂ ਦੀ ਉਮਰ ਦਾ ਨਹੀਂ ਜੀ ਮੇਰਾ ਕਿੰਨੀ ਮੰਗੀ ਮੰਗ ਕਰਦੇ ਅਸੀਂ ਉਹ ਮੰਗ ਕਰਦੇ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦੋ ਹਈ ਇਹੋ ਮੰਗ ਜੇ ਸਾਡੀ ਸਾਡੀ ਹੋਰ ਕੋਈ ਮੰਗ ਨਹੀਂ ਜੇ ਬਸ ਸਾਨੂੰ ਇਨਸਾਫ ਚਾਹੀਦਾ ਜੀ ਸੁਸਤ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਜਦ ਮੈਂ ਸਗਨ ਤੇ ਨਾਲ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕਿ ਉਹਨਾਂ ਨੇ ਭਾਰਨ ਮਾਰਿਆ ਤੇ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਕਰਤਾ ਅਸੀਂ ਤਿੰਨ ਜਾਣੇ ਤਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ ਪੁੱਛ ਰਿਹਾ ਕਿ ਕਹਿ ਰਿਹਾ ਕਿ ਨਾ ਹਮ ਕੋਈ ਆ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਨਾਲ ਸਾਨੂੰ ਕੀ ਉਹ ਦੱਸਿਆ ਆਪਾਂ ਟਰਾਲੀ ਆ ਰਹੀ ਸਮਝ ਗਿਆ ਕੋਲ ਕੇ ਦੱਸੋ ਵੀ ਹਾਂਜੀ ਹਾਂਜੀ ਕੋਲ ਕੇ ਦੱਸਣ ਦੇ ਜੀ ਸਰ ਇਹੀ ਬਾਤ ਹੈ ਕਿ ਐਕਸੀਡੈਂਟ ਜਰੂਰ ਹੋਇਆ ਹੈ ਵਾਰਦਾਤ ਤੇ ਉਹਨੇ ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਾ ਹੈ ਕਿ ਇੱਥੇ ਜੋ ਵੀ ਕਰਨਾ ਰਜਨਾਮਾ ਕਰ ਸਕਦਾ ਆ ਇੱਥੇ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਦੀ ਕੋਣ ਕਹਿੰਦਾ ਸੀਗਾ ਤੁਹਾਨੂੰ ਰਜਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂਜੀ ਹਾਂਜੀ ਫੁਰਮਾ ਕੀ ਕਰਦੇ ਪ੍ਰਸ਼ਾਦ ਜੀ ਮੰਗ ਆਹੀ ਆਪਣਾ ਇਨਸਾਫ ਮੰਗਦੇ ਆਂ ਵੀ ਨਿੱਕੇ ਨਿੱਕੇ ਬੱਚੇ ਕਿ ਤਰ੍ਹਾਂ ਦਾ ਭਵਿੱਖ ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿ ਤਰ੍ਹਾਂ ਦਾ ਸੋਚਣਾ ਪਏਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਜੀ ਮੇਰਾ ਨਾਮ ਗੁਰਜੀਤ ਆ ਪੰਜ ਕੀ ਗੱਲ ਹੋਈ ਐ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀ ਕਿ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋ ਕੀ ਉਹਨਾਂ ਦਾ ਵਿੱਚ ਵੱਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋ ਕੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨੋਂ ਗਿਆ ਜੋ ਵੀ ਵੰਡਿਆ ਮੈਂ ਆਪਣੇ ਕੋਲੋਂ ਲਾਉਣ ਦਿਆ ਠੀਕ ਆ ਭਾਜੀ ਮੇਰੇ ਕੋਲ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਹੈ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜੋ ਕਰ ਲੋ ਜੋ ਕਰਨਾ ਹੋ ਕੋਣ ਕੋਣ ਇੰਟਰਾਲੀ ਟਰੈਕਟਰ ਵਾਲੇ ਕੋਣ ਉਹ ਕੋਣ ਹੈ ਵਿਅਕਤੀ ਕੋਈ ਐਮ ਐਲ اے ਹੈ ਜਾਂ ਕੋਈ ਸਰਪੰਚ ਕੋਣ ਹੈ ਪਾਜੀ ਉਹ ਕਹਿੰਦੇ ਆ ਵੀ ਸਾਡੇ ਕੋ ਪਾਵਰ ਹੈਗੀਆਂ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਪਾਜੀ ਲੀਡਰਾਂ ਨਾਲ ਉਹ ਆਉਂਦੇ ਕਾਲੀਆਂ ਨਾਲ ਅੱਛਾ ਹਾਂਜੀ ਉਹ ਤਮਕੀਆਂ ਲਾਉਂਦੇ ਨੇ ਹਾਂਜੀ ਤਮਕੀਆਂ ਲਾਉਂਦੇ ਨੇ ਉਹ ਮੇਰੇ ਭਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਂਦੇ ਕਰਕੇ ਹੋਇਆ ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜੋ ਕਰ ਲੋ ਜੋ ਕਰਨਾ अच्छा देख ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 4 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਹਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇੱਥੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਹਨਾਂ ਨਾਲ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਮੇਰੇ ਸੀਨੀਅਰ ਅਫਸਰ ਬਾਈਟ ਦੇਵਗੇ ਮੈਂ ਕਹਾਂ ਜੀ ਬਾਈਟ ਦੇਣੀ ਨਹੀਂ ਐਕਸੀਡੈਂਟ ਹੋਇਆ ਤੁਸੀਂ ਪਰਚਾ ਦਰਜ ਕਰ ਰਹੇ ਹੋ ਆਇਓ ਕੀ ਗੱਲ ਹੋਈ ਹੈ ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰ ਰਹੇ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ 22 ਦਿਨ ਹੋਏ ਕੰਮ ਕਾਰਵਾਈ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋਈ ਹੈ ਹਾਂ ਜੀ ਜਿਹੜੀ ਲੜਕੀ ਵੜੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਤਾਂ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹਦੋਂ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਹੈ ਉਹਦਾ ਚਾਂਗ ਸਤੁਲਤ ਵਿੱਚ ਵਿਗੰਦਾ ਕਰਕੇ ਜਦੋਂ ਸਤੁਲਤ ਵਿਗੜ ਗਿਆ ਅਹੀਂ ਡੇਪੇ ਸਾਡੀ ਲੜਕੀ ਦੀ ਸੱਟ ਲੱਗ ਗਈ ਅੱਛਾ ਹਾਂ ਜੋ ਇਹਨਾਂ ਨੇ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਬੋਲ ਸਕਦਾ ਕਿ ਨਾਮ ਰਾਇਨਾ ਕਰਾ ਰਹੀ ਹੈ ਮੈਨੂੰ ਕੋਈ ਲੋੜ ਹੈ ਜੀ ਵੈਕੋ ਰਾਜੀ ਨਾਮ ਕਰਾਉ ਮੈਨੂੰ ਕੋਈ ਜ਼ਰੂਰਤ ਨਹੀਂ ਮੈਂ ਤੁਸੀਂ ਕੋਈ ਰਜਨਾਵਾ ਨਹੀਂ ਕਰਾ ਰਹੇ ਨਾ ਬਿਲਕੁਲ ਨਹੀਂ ਮੈਂ ਕੋਈ ਰਜਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀਓ ਗੈਰ ਦੇ ਜਿਹੜੇ ਉੱਥੇ ਸੀ ਮੈਂ ਉਹ ਮੈਂ ਕਹਦਾ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦੇ ਦੇਖੋ ਕਰਾਓ ਦੇਣ ਬਿਆਨ ਦੇਣ ਦੇ ਉਹ ਜੀ ਮੈਂ ਪਰਚਾ ਦਰਜ ਕਰਾਉਣਾ ਸਮਾਨ ਦੇਖੋ ਕਰਾਓ ਪਰਚਾ ਦੇਖੋ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾ ਦੇ ਬਿਆਨ ਲਿਖੋ ਕਾਨੂੰਨੀ ਕਰਾਉਣਗੇ ਮੈਂ ਅਸੀ ਕਰਾ ਵੀ ਕਰੂੰਗਾ ਦੇਖੋ ਬਿਆਨ ਐਕਸੀਡੈਂਟ ਕਿੱਥੇ ਹੋਇਆ ਸੀ ਕਿਹ ਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐਕਸੀਡੈਂਟ ਬਾਰੇ ਬੋਡੀ ਜਿਹothe ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਤੇ ਮਦਰ ਦੀ ਮਦਰ ਦੀ ਅੱਜ ਹੀ ਆ 12:00 ਵਜੇ ਕੇ 5 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸਿੰਘ ਕਿੱਥੋਂ ਦਾ ਮਾਮਲਾ ਈ ਸਾਰਾ ਇਹ ਮੁਰਾਦਪੁਰੇ ਦਾ ਮੁਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਰਹੇ ਸੀ